ਮੋਹਰ ਕਿੱਥੇ ਲਾਣੀ ਹੈ?
ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਜ਼ਿਆਦਾ ਸਾਡੇ ਵਾਰਡ ਦੇ ਬੰਦੇ ਆਏ ਆ, ਉਹ ਜਿੱਤੂਗੇ, ਆਫ ਕੋਰਸ ਜਿੱਤੂਗੇ। Vote for Rishu, best of luck.
ਵੇ ਜਿੱਤੂਗਾ, ਜਿੱਤੂਗਾ, ਜਿੱਤੂਗਾ ਵੇ ਜਿੱਤੂਗਾ।
Both are best and my best wishes are with them ਔਰ ਇਹ ਜ਼ਰੂਰ ਜਿੱਤਣਗੇ।
ਟਰੱਕ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ।
ਸਾਰੇ ਭੈਣ ਭਰਾ ਮੇਰੇ ਨਾਲ ਖੜੇ ਆ, ਜਿੱਤ ਆਪਣੀ ਹੀ ਹੋਣੀ ਹੈ ਭਾਜੀ। ਔਰ
ਵੀ ਜਿੱਤੂਗਾ। ਉਹ ਵੋਟ ਕਿੱਥੇ ਪਾਵਾਂਗੇ?
ਦੇ ਰਹੇ ਨੇ, ਰਿਗਾਰਡ ਦੇ ਰਹੇ ਨੇ, ਹਰ ਘਰ ਦੇ ਵਿੱਚ ਜਿੱਥੇ ਜਾ ਰਹੇ ਨੇ ਉੱਥੇ ਇਹਨਾਂ ਨੂੰ।
ਟਰੱਕ ਵਾਲਾ ਛਾ ਗਿਆ, ਟਰੱਕ ਵਾਲਾ ਜਿੱਤੂਗਾ।
ਆਪਾਂ ਇਹ ਕਹਿੰਦੇ ਕਿ ਨਵੀਂ ਜਨਰੇਸ਼ਨ ਅੱਗੇ ਆਉਣੀ ਚਾਹੀਦੀ ਆ, ਨਵੇਂ ਕੰਮ ਹੋਣੇ ਚਾਹੀਦੇ ਨੇ। ਸੋ ਇਹ ਵਾਅਦੇ ਨਹੀਂ ਕਰਦੇ। ਇਹ ਭਾਜੀ ਦਾ ਅਸੀਂ ਇਹ ਕਹਿੰਦੇ ਆ ਕਿ ਭਾਜੀ ਹਰੇਕ ਜਗ੍ਹਾ ਸਾਡੇ ਲਈ ਕੰਮ ਆਉਂਦੇ ਨੇ।
ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦਾ ਪੂਰਾ ਇਸ ਵੇਲੇ ਬੁਖਾਰ ਹੈ ਤੇ ਇਸ ਵੇਲੇ ਅਸੀਂ ਹਾਂ ਸ਼ਹਿਰ ਗੁਰਾਇਆਂ ਦੇ ਅੰਦਰ, ਜਿੱਥੇ ਨਗਰ ਕੌਂਸਲ ਦੀਆਂ ਵੋਟਾਂ ਪੈ ਰਹੀਆਂ ਨੇ। ਤੇ ਇਸ ਵੇਲੇ ਅਸੀਂ ਵਾਰਡ ਨੰਬਰ 6 ਦੇ ਵਿੱਚ, ਜਿੱਥੇ ਪ੍ਰੋਫ਼ੈਸਰ ਰਿਸ਼ੂ ਜੀ ਉਮੀਦਵਾਰ ਨੇ ਆਜ਼ਾਦ ਔਰ ਚੋਣ ਨਿਸ਼ਾਨ ਟਰੱਕ ਹੈ। ਦੇਖਾਂਗੇ ਜਿਹੜੇ ਨਾਲ ਵੋਟਰ ਸਪੋਰਟਰ ਹੈ, ਉਹਨਾਂ ਦਾ ਕੀ ਕਹਿਣਾ।
ਉਹ ਜਿੱਤੂਗਾ ਵੇ ਜਿੱਤੂਗਾ। ਉਹ ਜਿੱਤੂਗਾ ਵੇ ਜਿੱਤੂਗਾ। ਉਹ ਜਿੱਤੂਗਾ ਵੇ ਜਿੱਤੂਗਾ। ਰਿਸ਼ੂ ਸਾਡੀ। ਉਹ ਵੋਟ ਕਿੱਥੇ ਪਾਣੀ ਹੈ? ਉਹ ਮੋਹਰ ਕਿੱਥੇ ਲਾਣੀ ਹੈ?
ਭੈਣ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਰਿਸ਼ੂ ਦੇ ਨਾਲ ਅੱਜ ਤੁਸੀਂ ਡੋਰ ਟੂ ਡੋਰ ਘੁੰਮ ਰਹੇ ਹੋ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਰਿਸ਼ੂ ਨੂੰ ਅਸੀਂ ਕੰਗ੍ਰੈਚੁਲੇਸ਼ਨ ਦੇਣਾ ਚਾਹ ਰਹੇ ਹਾਂ, ਜੋ ਕਿ ਉਹਨੂੰ ਸਾਰੇ ਵਾਰਡ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਆ। ਇਸ ਦੇ ਲਈ ਰਿਸ਼ੂ ਨੂੰ ਬੈਸਟ ਆਫ ਲੱਕ। ਰਿਸ਼ੂ ਦੀ ਜਿੱਤ ਪੱਕੀ ਆ। ਬਹੁਤ ਵਧੀਆ ਆਜ਼ਾਦ ਉਮੀਦਵਾਰ ਆ, ਉਸ ਨੂੰ ਮੌਕਾ ਦੇਣਾ ਚਾਹੀਦਾ ਆ। ਪੜ੍ਹੇ ਲਿਖਿਆ ਸੂਝਵਾਨ ਨੌਜਵਾਨ ਆ।
ਉਮੀਦ ਹੈ ਵੀ ਜਿੱਤੂਗੇ?
ਬਿਲਕੁਲ 100%। ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਜ਼ਿਆਦਾ ਸਾਡੇ ਵਾਰਡ ਦੇ ਬੰਦੇ ਆਏ ਆ, ਉਹ ਜਿੱਤੂਗੇ, ਆਫ ਕੋਰਸ ਜਿੱਤੂਗੇ। Vote for Rishu, best of luck Rishu.
ਜਿੱਤੂਗਾ ਵੇ ਜਿੱਤੂਗਾ। ਉਹ ਵੋਟ ਕਿੱਥੇ ਪਾਣੀ ਹੈ? ਐਮਸੀ ਕਿਹਨੂੰ ਬਣਾਉਣਾ ਹੈ? ਰਿਸ਼ੂ ਨੂੰ ਬਣਾਉਣਾ ਹੈ। ਜੀ ਐਮਸੀ ਕਿਹਨੂੰ ਬਣਾਉਣਾ ਹੈ? ਰਿਸ਼ੂ ਨੂੰ ਬਣਾਉਣਾ ਹੈ। ਉਹ ਐਮਸੀ ਕਿਹਨੂੰ ਬਣਾਉਣਾ
ਦੇਖ ਰਹੇ ਹੋ ਕਿ ਮੈਡਮ ਰਿਸ਼ੂ ਦੇ ਹੱਕ ਦੇ ਵਿੱਚ ਸੀਨੀਅਰ ਅਕਾਲੀ ਦਲ ਦੇ ਆਗੂ ਮੈਡਮ ਭਾਵਨਾ ਜੀ। ਭਾਵਨਾ ਜੀ, ਠੀਕ ਹੋ ਜੀ?
ਹਾਂਜੀ, ਹਾਂਜੀ, ਬੜੀਆ।
ਅੱਜ ਮੈਡਮ ਰਿਸ਼ੂ ਦੇ ਹੱਕ ਦੇ ਵਿੱਚ ਇੱਥੇ ਪ੍ਰਚਾਰ ਕਰਨ ਦੇ ਵਾਸਤੇ ਆਏ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ, ਬਹੁਤ ਅੱਛੇ ਕੈਂਡੀਡੇਟ ਆ, ਵਾਰਡ ਨੰਬਰ 6 ਚ ਖੜੇ ਆ, ਮੇਰੇ ਫਰੈਂਡ ਵੀ ਆ ਤੇ ਮੈਂ ਜ਼ਰੂਰ ਚਾਹੂੰਗੀ ਉਹ ਜਿੱਤਣ। ਔਰ ਮੈਨੂੰ ਪੂਰਾ ਜਿੰਨਾ ਇੱਥੇ ਹਜੂਮ ਹੈ ਔਰ ਜਿੰਨੀ ਇਹ ਸੋਸ਼ਲ ਸਰਵਿਸ ਹਸਬੈਂਡ ਵਾਈਫ ਦੋਨੋਂ ਕਰਦੇ ਆ, they both are best and my best wishes are with them ਔਰ ਇਹ ਜ਼ਰੂਰ ਜਿੱਤਣਗੇ। ਮੈਂ ਇਹੀ ਵਾਰਡ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦੀ ਆ ਕਿ 21 ਤਰੀਕ ਨੂੰ ਚੋਣ ਨਿਸ਼ਾਨ ਇਹਨਾਂ ਦਾ ਟਰੱਕ ਹੈ ਤੇ 4 ਨੰਬਰ ਬਟਨ ਪਲੀਜ਼ ਦਬਾ ਕੇ ਇਹਨਾਂ ਨੂੰ ਜੇਤੂ ਕਰੋ ਔਰ ਆਪਣੇ ਵਾਰਡ ਦੀ ਤਰੱਕੀ ਕਰੋ।
ਜਿੱਤੂਗਾ ਵੀ ਜਿੱਤੂਗਾ। ਟਰੱਕ ਵਾਲਾ ਜਿੱਤੂਗਾ। ਟਰੱਕ ਵਾਲਾ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ। ਟਰੱਕ ਵਾਲਾ ਜਿੱਤੂਗਾ। ਵੀ ਜਿੱਤੂਗਾ। ਉਹ ਵੋਟ ਕਿੱਥੇ ਪਾਵਾਂਗੇ? ਉਹ ਵੋਟ ਕਿੱਥੇ ਪਾਣੀ ਹੈ?
ਸਾਰੇ ਭੈਣ ਭਰਾ ਮੇਰੇ ਨਾਲ ਖੜੇ ਆ, ਜਿੱਤ ਆਪਣੀ ਹੀ ਹੋਣੀ ਹੈ ਭਾਜੀ। ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਰਲ ਮਿਲ ਕੇ ਭੈਣ ਭਰਾ ਸਾਰੇ ਨਾਲ ਚੱਲ ਰਹੇ ਆ, ਇਹਨਾਂ ਦੇ ਸਾਥ ਦੇ ਨਾਲ ਹੀ ਸਭ ਕੁਝ ਆ। ਔਰ ਅੱਜ ਦੀ ਖੁਸ਼ੀ ਏਦਾਂ ਦੀ ਹੈ ਕਿ ਅਸੀਂ ਜਿੱਤ ਕੇ ਵੀ ਪ੍ਰਚਾਰ ਕਰ ਰਹੇ ਆ, ਏਦਾਂ ਨਹੀਂ ਕਰ ਰਹੇ ਹੈਗੇ।
ਵੋਟ ਕਿੱਥੇ ਪਾਣੀ ਹੈ? ਉਹ ਮੋਹਰ ਕਿੱਥੇ ਲਾਣੀ ਹੈ? ਅਸੀਂ ਆਪ ਹੀ ਕਹਿੰਦੇ ਟਰੱਕ ਵਾਲਾ ਛਾ ਗਿਆ। ਟਰੱਕ ਵਾਲਾ ਜਿੱਤੂਗਾ। ਟਰੱਕ ਵਾਲਾ ਆ ਗਿਆ। ਟਰੱਕ ਵਾਲਾ ਜਿੱਤੂਗਾ। ਟਰੱਕ ਵਾਲਾ ਜਿੱਤੂਗਾ।
ਕੀ ਕਹਿਣਾ ਚਾਹੋਗੇ, ਅੱਜ ਰਿਸ਼ੂ ਮੈਡਮ ਦੇ ਹੱਕ ਦੇ ਵਿੱਚ ਤੁਸੀਂ ਪ੍ਰਚਾਰ ਕਰ ਰਹੇ ਹੋ?
ਰਿਸ਼ੂ ਮੈਡਮ ਦੀ ਤੁਸੀਂ ਦੇਖ ਹੀ ਰਹੇ ਹੋ ਪਪੂਲੈਰਿਟੀ, ਕਿੰਨਾ ਲੋਕ ਇਹਨਾਂ ਨੂੰ ਦੇ ਰਹੇ ਨੇ, ਰਿਗਾਰਡ ਦੇ ਰਹੇ ਨੇ। ਹਰ ਘਰ ਦੇ ਵਿੱਚ ਜਿੱਥੇ ਜਾ ਰਹੇ ਨੇ, ਉੱਥੇ ਇਹਨਾਂ ਨੂੰ ਮਾਨ ਸਨਮਾਨ ਮਿਲ ਰਿਹਾ ਆ ਔਰ ਮੈਨੂੰ ਤਾਂ ਲੱਗ ਰਿਹਾ ਹੈ ਕਿ ਇਹ ਵੋਟਾਂ ਪੈਣ ਤੋਂ ਪਹਿਲਾਂ ਹੀ ਜਿੱਤ ਚੁੱਕੇ ਨੇ।
ਮੈਡਮ ਜੀ, ਕੀ ਕਹਿਣਾ ਚਾਹੋਗੇ, ਮੈਡਮ ਰਿਸ਼ੂ ਦੇ ਹੱਕ ਦੇ ਵਿੱਚ ਅੱਜ ਤੁਸੀਂ ਬੜਾ ਉੱਚੀ ਉੱਚੀ ਨਾਲ ਟਰੱਕ ਦੇ ਉਹ ਗੇਅਰ ਵੀ ਲਾਉਂਦੇ ਸੀ?
ਹਾਂਜੀ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਰਿਸ਼ੂ ਮੈਡਮ ਜਿਹੜੇ ਨਾ, ਇਹ ਬਹੁਤ ਹੀ ਮਿਹਨਤੀ ਨਾ, ਇਮਾਨਦਾਰ ਨਾ ਔਰ ਧਾਰਮਿਕ ਵਿਚਾਰਾਂ ਨੂੰ ਰੱਖਣ ਵਾਲੇ ਨਾ, ਹਰ ਇੱਕ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜੇ ਹੋਣ ਵਾਲੇ ਨਾ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਇਸ ਵਾਰ ਇਹ ਮੌਕਾ ਰਿਸ਼ੂ ਜੀ ਨੂੰ ਦਿੱਤਾ ਜਾਵੇ। ਇਹੀ ਸਾਡੇ ਸ਼ਹਿਰ ਦੇ ਕੰਮ ਵੀ ਕਰਨਗੇ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇੱਕ ਆਵਾਜ਼ ਇਹਨਾਂ ਨੂੰ ਮਾਰਾਂਗੇ ਤੇ ਇਹ ਸਾਡੇ ਨਾਲ ਆ ਕੇ ਖੜੇ ਹੋਣਗੇ। ਬਹੁਤ ਹੀ ਅੱਛੀ ਫੈਮਿਲੀ ਹੈ, ਵੈਸੇ ਵੀ ਇਹ ਬਹੁਤ ਕੰਮ ਕਰਦੇ ਹਨ। ਇਹਨਾਂ ਨੂੰ ਇੱਕ ਆਵਾਜ਼ ਮਾਰੋ, ਉੱਥੇ ਪਹੁੰਚਦੇ ਨੇ।
ਤੇ ਪਹਿਲਾਂ ਵੀ ਇਹਨਾਂ ਦੇ ਹਸਬੈਂਡ ਜਿਹਦੇ ਮਨੀਸ਼ ਬਾਵਾ ਜੀ ਜਾਂ ਇਹ ਪਹਿਲਾਂ ਵੀ ਸੇਵਾਵਾਂ ਨਿਭਾਉਂਦੇ ਆ?
ਹਾਂਜੀ।
ਪਹਿਲਾਂ ਵੀ ਮਤਲਬ ਲੋਕਾਂ ਦੀ ਹੈਲਪ ਕਰਦੇ ਆ?
ਹਾਂਜੀ, ਇਹ ਪਹਿਲੇ ਵੀ ਕਰਦੇ ਨੇ। ਜਿੱਦਾਂ ਹੁਣ ਪੱਤਰਕਾਰ ਹੈ, ਇਹਨਾਂ ਨੂੰ ਕੋਈ ਤੁਸੀਂ ਫੋਨ ਕਰੋਗੇ ਕਿ ਇੱਥੇ ਇਹ ਵਾਰਦਾਤ ਹੋਈ ਹੈ, ਉਸੇ ਸਮੇਂ ਚਾਹੇ ਦਿਨ ਦੇ 3 ਵਜੇ ਹੋਣ, ਚਾਹੇ ਰਾਤ ਦੇ 3 ਹੋਣ, ਉਸੇ ਟਾਈਮ ਉੱਥੇ ਪਹੁੰਚ ਕੇ ਲੋਕਾਂ ਦੀ ਮਦਦ ਕਰਦੇ ਨੇ।
ਅੱਛਾ, ਆ ਸਾਹਿਬ ਵੱਡੇ ਮਾਰਜਨ ਨਾਲ ਜਿੱਤਣਗੇ?
ਹਾਂਜੀ, ਬਹੁਤ ਵੱਡੇ ਮਾਰਜਨ ਨਾਲ ਜਿੱਤਣਗੇ। ਇਹ ਤੁਸੀਂ ਦੇਖ ਹੀ ਰਹੇ ਹੋ, ਇਹ ਕਹਿਣ ਦੀ ਜ਼ਰੂਰਤ ਨਹੀਂ ਹੈਗੀ। ਸਾਰੀ ਪਬਲਿਕ ਇਹਨਾਂ ਨਾਲ ਤੁਰੀ ਹੋਈ ਹੈ, ਇਹ ਸਾਰੀ ਇਹਨਾਂ ਦੇ ਸਮਰਥਨ ਵਿੱਚ ਹੈ। ਸਾਰੇ ਹੀ ਚਾਹੁੰਦੇ ਆ ਕਿ ਨਵੇਂ ਬੰਦੇ ਆਣ, ਸ਼ਹਿਰ ਦਾ ਵਿਕਾਸ ਹੋਏ ਔਰ ਸਾਰਾ ਸ਼ਹਿਰ ਜਿਹੜਾ ਉਹ ਅੱਛਾ ਬਣੇ।
Thank you, thank you.
Thank you.
ਮੋਹਰ ਕਿੱਥੇ ਲਾਣੀ ਏ? ਟਰੱਕ ਉੱਤੇ ਲਾਣੀ ਏ। ਮੋਹਰ ਕਿੱਥੇ ਲਾਣੀ ਏ? ਟਰੱਕ।
We just want to say ਕਿ ਨਵੀਂ ਜਨਰੇਸ਼ਨ ਬਾਹਰ ਆਣੀ ਚਾਹੀਦੀ ਹੈ। ਜਿੱਦਾਂ ਪੋਲਿਟਿਕਸ ਹੁੰਦੀਆਂ ਨੇ, ਉਹ ਆਪਣੇ ਅੰਦਰ ਇੱਕ ਡਿਫਰੈਂਟ ਜਿਹਾ ਘਰ ਬਣਾ ਲੈਂਦੀਆਂ ਨੇ, ਆਪਣੇ ਐਨੀਮੀਜ਼ ਹੋ ਜਾਂਦੇ ਨੇ, ਪੁਰਾਣੀਆਂ ਜਿੱਦਾਂ ਦੁਸ਼ਮਣੀਆਂ ਕੱਢਣ ਲੱਗ ਜਾਂਦੇ ਆ। ਆਪਾਂ ਇਹ ਨਹੀਂ ਕਹਿੰਦੇ, ਆਪਾਂ ਇਹ ਕਹਿੰਦੇ ਕਿ ਨਵੀਂ ਜਨਰੇਸ਼ਨ ਅੱਗੇ ਆਉਣੀ ਚਾਹੀਦੀ ਆ, ਨਵੇਂ ਕੰਮ ਹੋਣੇ ਚਾਹੀਦੇ ਨੇ। ਸੋ ਇਹ ਵਾਅਦੇ ਨਹੀਂ ਕਰਦੇ। ਇਹ ਭਾਜੀ ਦਾ ਅਸੀਂ ਇਹ ਕਹਿੰਦੇ ਆ ਕਿ ਭਾਜੀ ਹਰੇਕ ਜਗ੍ਹਾ ਸਾਡੇ ਲਈ ਕੰਮ ਆਉਂਦੇ ਨੇ। ਮਨੀਸ਼ ਭਾਜੀ ਨੂੰ ਇੱਕ ਵਾਰੀ ਕਾਲ ਕਰੋ, ਹਮੇਸ਼ਾ ਹਾਜ਼ਰ ਹੁੰਦੇ ਨੇ। ਸੋ ਸਾਨੂੰ ਨਹੀਂ ਪਤਾ ਕਿ ਜਿੱਤ ਹਾਰ ਕੀ ਆ, ਬਟ ਆਪਾਂ ਇਹਨਾਂ ਦੀ ਸਪੋਰਟ 'ਚ ਆ। ਅੱਛੀ ਫੈਮਿਲੀ ਹੈ।
ਟਰੱਕ ਉੱਤੇ ਲਾਣੀ, ਮੋਹਰ ਕਿੱਥੇ ਲਾਣੀ ਏ? ਟਰੱਕ ਉੱਤੇ ਲਾਣੀ। ਉਹ ਐਮਸੀ ਕਿਹਨੂੰ ਬਣਾਵਾਂਗੇ? ਰਿਸ਼ੂ ਨੂੰ ਬਣਾਵਾਂਗੇ। ਇਹ ਐਮਸੀ ਕਿਹਨੂੰ ਬਣਾਵਾਂਗੇ? ਰਿਸ਼ੂ ਨੂੰ ਬਣਾਵਾਂਗੇ। ਉਹ ਛਾ ਗਿਆ ਏ, ਛਾ ਗਿਆ। ਉਹ ਆ ਗਿਆ ਏ, ਆ ਗਿਆ। ਉਹ ਆ ਗਿਆ ਏ, ਆ ਗਿਆ।
3 ਤੇ 4।
ਜਿੱਤੂਗਾ ਬਾਈ, ਜਿੱਤੂਗਾ। ਟਰੱਕ ਵਾਲਾ ਜਿੱਤੂਗਾ। ਜਿੱਤੂ। ਐਮਸੀ ਕਿਹਨੂੰ ਬਣਾਉਣਾ ਏ? ਰਿਸ਼ੂ ਨੂੰ ਬਣਾਉਣਾ ਏ। ਐਮਸੀ ਕਿਹਨੂੰ ਬਣਾਉਣਾ ਏ? ਛਾ ਗਿਆ ਵੇ, ਛਾ ਗਿਆ। ਉਹ ਆ ਗਿਆ ਵੇ, ਆ ਗਿਆ ਟਰੱਕ ਵਾਲਾ। ਉਹ ਆ ਗਿਆ ਵੇ, ਆ ਗਿਆ।
ਰਿਸ਼ੂ ਦੇ ਹੱਕ ਦੇ ਵਿੱਚ ਤੁਸੀਂ ਪ੍ਰਚਾਰ ਕਰਦੇ ਹੋ, ਕੀ ਲੱਗਦਾ ਮਾਹੌਲ ਅੱਜ ਸਾਰੀਆਂ ਭੈਣਾਂ ਨਾਲ ਨੇ?
ਅੱਛਾ ਲੱਗ ਰਿਹਾ ਸਾਨੂੰ, ਬਹੁਤ ਵਧੀਆ ਲੱਗ ਰਿਹਾ। ਰਿਸ਼ੂ ਮੈਡਮ ਸਾਡੇ ਬਹੁਤ ਨਾਈਸ ਲੇਡੀ ਹੈ। ਬਹੁਤ ਜ਼ਿਆਦਾ ਧਾਰਮਿਕ ਖਿਆਲਾਂ ਦੇ ਨੇ। ਪੂਰੀ ਉਹਨਾਂ ਦੀ ਕ੍ਰਿਸ਼ਨਾ ਕਲੋਨੀ ਉਹਨਾਂ ਦੇ ਨਾਲ ਹੈ। ਅਸੀਂ ਉਹਨਾਂ ਦਾ ਬੜੇ ਸ਼ੁਕਰਗੁਜ਼ਾਰ ਨਾਲ ਧੰਨਵਾਦ ਕਰਦੇ ਹਾਂ।
ਲਾਣੀ ਹੈ, ਵੋਟ ਕਿਹਨੂੰ ਪਾਣੀ ਹੈ? ਟਰੱਕ ਨੂੰ ਪਾਣੀ ਹੈ। ਵੋਟ ਕਿਹਨੂੰ ਪਾਣੀ ਹੈ? ਟਰੱਕ ਨੂੰ ਪਾਣੀ ਹੈ। ਮੋਹਰ ਕਿੱਥੇ ਲਾਉਣੀ ਹੈ? ਟਰੱਕ ਤੇ ਲਾਉਣੀ ਹੈ। ਟਰੱਕ ਵਾਲਿਆਂ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਟਰੱਕ ਵਾਲਿਆਂ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਵੋਟ ਕਿਹਨੂੰ ਪਾਣੀ ਹੈ? ਟਰੱਕ ਨੂੰ ਪਾਣੀ ਹੈ।
ਫੋਨ ਕਰੋ, ਮਨੀਸ਼ ਭਾਜੀ ਪਹੁੰਚਦੇ ਨੇ, ਚਾਹੇ ਅਸੀਂ ਜਿੱਥੇ। ਮੋਹਰ ਕਿੱਥੇ ਲਾਣੀ ਹੈ?
ਟਰੱਕ ਤੇ ਲਾਣੀ ਹੈ। ਸੋਹਣੇ ਕੱਪੜੇ ਲੈ ਕੇ ਜਾਵਾਂਗੇ, ਟਰੱਕ ਤੇ ਮੋਹਰ ਲਾਵਾਂਗੇ।
ਪਾਣੀ ਹੈ ਵੀ ਪਾਣੀ ਹੈ।
ਵੋਟ ਕਿਹਨੂੰ ਪਾਣੀ ਹੈ?
ਟਰੱਕ ਤੇ ਵੋਟ ਪਾਣੀ ਹੈ।
ਇੱਥੇ ਬਸ ਟਰੱਕ ਪਾਰਟੀ ਨਹੀਂ ਹੋਈ, ਟਰੱਕ ਤੇ ਵੋਟ।
ਟਰੱਕ ਤੇ ਆਜ਼ਾਦ ਉਮੀਦਵਾਰ ਖੜੇ ਆ।
ਨਾਲ ਚੱਲਦੇ ਉਹਨਾਂ ਨੂੰ।
ਜਿੱਤੂਗਾ ਵੇ ਜਿੱਤੂਗਾ, ਜਿੱਤੂਗਾ ਵੇ ਜਿੱਤੂਗਾ, ਟਰੱਕ ਵਾਲਾ ਜਿੱਤੂਗਾ।
ਨਮਸਤੇ, ਨਮਸਤੇ ਚਾਚੀ ਜੀ। ਹੋਰ ਕੀ ਹਾਲ ਹੈ?
ਬਾਕੀ ਸਾਰੇ ਥੱਲੇ ਥੱਲੇ, ਬਾਕੀ ਸਾਰੇ ਥੱਲੇ ਥੱਲੇ, ਬਾਕੀ ਸਾਰੇ ਥੱਲੇ ਥੱਲੇ।
ਲਾਣੀ ਹੈ, ਟਰੱਕ ਤੇ ਲਾਣੀ ਹੈ। ਵੋਟ ਕਿਹਨੂੰ ਪਾਣੀ ਹੈ? ਰਿਸ਼ੂ ਨੂੰ ਪਾਣੀ ਹੈ।
ਆ ਗਿਆ ਬਈ, ਆ ਗਿਆ।
ਛਾ ਗਿਆ, ਛਾ ਗਿਆ ਬਈ, ਛਾ ਗਿਆ। ਲਾਣੀ ਹੈ ਵੀ ਲਾਣੀ ਹੈ। ਕਿੱਥੇ ਲਾਣੀ ਹੈ? ਕਿੱਥੇ ਲਾਣੀ ਹੈ? ਛਾ ਗਿਆ ਬਈ, ਛਾ ਗਿਆ। ਛਾ ਗਿਆ ਬਈ, ਛਾ ਗਿਆ। ਆ ਗਿਆ ਬਈ, ਆ ਗਿਆ। ਆ ਗਿਆ ਬਈ, ਆ ਗਿਆ।